ਬਸੰਤ ਹਿੰਡੋਲ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਤਾ ਜੂਠੀ ਪਿਤਾ ਭੀ ਜੂਠਾ, ਜੂਠੇ ਹੀ ਫਲ ਲਾਗੇ। ਆਵਹਿ ਜੂਠੇ ਜਾਹਿ ਭੀ ਜੂਠੇ, ਜੂਠੇ ਮਰਹਿ ਅਭਾਗੇ। ਕਹੁ ਪੰਡਿਤ ਸੂਚਾ ਕਵਨ ਠਾਉ, ਜਹਾਂ ਬੈਸ ਹਉ ਭੋਜਨ ਖਾਉ। ਰਹਾਉ। ਜਿਹਬਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ। ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਅਗਨ ਭੀ ਜੂਠੀ ਪਾਣੀ ਜੂਠਾ,
ਪਾਨੀ।
ਆਨੀ ਜੂਠਾ।
ਅਗਨ ਭੀ ਜੂਠੀ ਪਾਣੀ ਜੂਠਾ। ਜੂਠੀ ਬੈਸ ਪਕਾਇਆ, ਜੂਠੀ ਕਰਸ਼ੀ ਪਰੋਸਨ ਲਾਗਾ। ਜੂਠੇ ਹੀ ਬੈਠ ਖਾਇਆ। ਗੋਬਰ ਜੂਠਾ ਚੌਕਾ ਜੂਠਾ, ਜੂਠੀ ਦੀਨੀ ਕਾਰਾ। ਕਹਿ ਕਬੀਰ ਤੇਈ ਨਰ ਸੂਚੇ, ਸਾਚੀ ਪਰੀ ਵਿਚਾਰਾ।
ਰਾਮਾਨੰਦ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ।
ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ।
ਰਹਾਉ। ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਇ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ।
ਗੁਰ ਮਨ ਹੀ ਮਾਹਿ।
ਜਹਾ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ
ਵੇਦ ਪੁਰਾਨ।
ਵੇਦ ਪੁਰਾਨ ਸਭ ਦੇਖੇ ਜੋਏ, ਊਹਾਂ ਤਉ ਜਾਈਐ ਜੋ ਈਹਾਂ ਨਾ ਹੋਏ।
ਊਹਾਂ ਤਉ ਜਾਈਐ ਜੋ ਈਹਾ ਨਾ ਹੋਏ।
ਸਤਿਗੁਰ ਮੈਂ ਬਲਿਹਾਰੀ ਤੋਰ।
ਸਤਿਗੁਰ ਮੈਂ ਨਹੀਂ ਕਹਿਣਾ, ਸਤਿਗੁਰ ਇੱਥੇ ਵਿਸਰਾਮ ਹੈ। ਮੈਂ ਬਲਿਹਾਰੀ ਤੋਰ।
ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਵਿਕਲ ਭ੍ਰਮ ਕਾਟੇ ਮੋਰ।
ਹਾਂ, ਵਿਕਲਪ ਤੇ ਵਿਸਰਾਮ ਹੈ।
ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ।
ਬਸੰਤ ਬਾਣੀ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਹਿਬ ਸੰਕਟਵੈ ਸੇਵਕ ਭੱਜੈ। ਭੱਜੈ ਪਦ ਕਸ ਕੇ ਬੋਲਣਾ ਹੈ।
ਸੰਕਟ ਵੈ।
ਹਾਂ, ਸੰਕਟਵੈ, ਸਾਹਿਬ ਸੰਕਟਵੈ ਸੇਵਕ ਭੱਜੈ।
ਵੈ ਤੋਂ ਡੈ ਜਾਣੀ।
ਹਾਂਜੀ।
ਟੈਗ ਤੋਂ।
ਚਿਰੰਕਾਲ ਨ ਜੀਵੈ ਦੋ ਕੁਲ ਲੱਜੈ। ਲੱਜੈ ਕਸ ਕੇ ਬੋਲਣਾ। ਤੇਰੀ ਭਗਤ ਨ ਛੋਡੋ ਭਾਵੈ ਲੋਗ ਹਸੈ। ਚਰਨ ਕਮਲ ਮੇਰੇ ਹੀਰੇ ਬਸੈ। ਇਹ ਬਸੈ ਪਾਠ ਹੈ, ਬਿੰਦੀ ਨਹੀਂ ਹੈ, ਬਿੰਦੀ ਪ੍ਰਾਤਨ ਸਰੂਪਾਂ ਚ ਨਹੀਂ ਹੈ ਇੱਥੇ।
ਬਸ
ਰਹਾਉ। ਜੈਸੇ ਆਪਣੇ ਧਨ ਹੈ ਪ੍ਰਾਨੀ ਮਰਨ ਮੰਡੈ, ਤੈਸੇ ਸੰਤ ਜਨਾ RAM ਨਾਮ ਨ ਛਾਡੈ। ਗੰਗਾ ਗਿਆ ਗੋਦਾਵਰੀ ਸੰਸਾਰ ਕੇ ਕਾਮਾ, ਨਾਰਾਇਣ ਸੋ ਪ੍ਰਸੰਨ ਹੋਏ ਤਾ ਸੇਵਕ ਨਾਮਾ।
ਲੋਭ ਲਹਿਰ ਆਤ ਨੀਜਰ ਬਾਜੈ, ਕਾਇਆ ਡੂਬੈ ਕੇਸਵਾ। ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਰਹਾਉ। ਅਨਲ ਬੇੜਾ ਹੋ ਖੇਵ ਨਾ ਸਾਕੋ।
ਅਨਿਲ ਬੀੜਾ ਇੱਥੇ ਵਿਸਰਾਮ। ਹੋ ਖੇਵ ਨਾ ਸਾਕੋ।
ਤੇਰਾ ਪਾਰ ਨਾ ਪਾਇਆ ਬੀਠਲਾ। ਹੋਹ ਦਇਆਲ।
ਇੱਥੇ ਵਿਸਰਾਮ।
ਤੇਰਾ ਪਾਰ ਨਾ ਪਾਇਆ, ਇੱਥੇ ਵਿਸਰਾਮ ਹੈ। ਬੀਠੁਲਾ।
ਹੋਹ ਦਇਆਲ ਸਤਿਗੁਰ ਮੇਲ ਤੂੰ, ਮੋਹ ਕੋ ਪਾਰ ਉਤਾਰੇ ਕੇਸਵਾ।
ਹੋਹ ਦਇਆਲ ਸਤਿਗੁਰ ਮੇਲ ਤੂੰ, ਇੱਥੇ ਵਿਸਰਾਮ ਹੈ।
ਮੇਲ ਤੂੰ।
ਮੋਹ ਕਉ ਪਾਰ ਉਤਾਰੇ ਕੇਸਵਾ।
ਡੰਡੀਆਂ ਲੱਗੀਆਂ।
ਇਹ ਮੋਹ ਕਉ ਦੇ ਅੱਗੇ ਨਾ ਡੰਡੀਆਂ ਲੱਗੀਆਂ, ਪ੍ਰਾਤਨ ਸਰੂਪਾਂ ਦੇ ਵਿੱਚ ਨਹੀਂ ਹੈ, ਇਹ ਛਾਪੇ ਵਾਲਿਆਂ ਦੀਆਂ ਗਲਤੀ ਨਾਲ ਕਿਤੇ ਲੱਗ ਗਈਆਂ, ਵੈਸੇ ਡੰਡੀਆਂ ਹੈ ਨਹੀਂ ਹੈ। ਹੋਹ ਦਇਆਲ ਸਤਿਗੁਰ ਮੇਲ ਤੂੰ, ਇੱਥੇ ਵਿਸਰਾਮ ਹੈ।
ਇੱਥੇ ਵੀ
ਮੋਹ ਕਉ ਪਾਰ ਉਤਾਰੇ ਕੇਸਵਾ, ਇੱਕੋ ਹੀ ਪੰਕਤੀ ਹੈ ਸਾਰੀ, ਇਹ ਇੱਕੋ ਤੁਕ ਹੈ।
ਨਾਮਾ ਕਹੈ ਹਉ ਤਰ ਭੀ ਨਾ ਜਾਣੋ, ਮੋਹ ਕੋ ਬਾਹ ਦੇਹ ਬਾਹ ਦੇਹ ਬੀਠਲਾ।
ਇੱਥੇ ਵੀ।
ਇਹ ਵੀ ਆਪਣਾ ਇੱਕੋ ਹੀ ਪੰਕਤੀ ਹੈ, ਇਹਦੇ ਵਿੱਚ ਵੀ ਡੰਡੀਆਂ ਨਹੀਂ ਹਨ, ਵਿਸਰਾਮ ਹੈ। ਨਾਮਾ ਕਹੈ ਹਉ ਤਰ ਭੀ ਨਾ ਜਾਣੋ, ਇੱਥੇ ਵਿਸਰਾਮ ਹੈ, ਡੰਡੀਆਂ ਨਹੀਂ ਹਨ ਇੱਥੇ। ਮੋਹ ਕੋ ਬਾਹ ਦੇਹ ਬਾਹ ਦੇਹ ਬੀਠੁਲਾ।
ਸਹਿਜ ਅਵਲ ਧੂੜ।
ਇਹ ਬਹੁਤ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਸਹਿਜ ਅੱਵਲ ਧੂੜ ਮਣੀ, ਇੱਥੇ ਵਿਸਰਾਮ।
ਅਵਲ।
ਸਹਿਜ ਅਵਲ ਧੂੜ ਮਣੀ ਗਾਡੀ ਚਾਲਤੀ, ਪੀਛੈ ਪੀਛੈ ਤਿਨ ਕਾ ਲੈ ਕਰ ਹਾਂਕਤੀ।
ਇਹ ਵੀ ਪਿੱਛੇ ਤੇ ਵਿਸਰਾਮ ਲਾਉਣਾ ਹੈ। ਪਿੱਛੇ ਤਿਨਕਾ ਲੈ ਕਰ ਹਾਂਕਤੀ, ਤਿਨਕਾ ਇਕੱਠਾ ਹੀ ਹੈ, ਤਿਨਕਾ ਲੈ ਕਰ ਹਾਂਕਤੀ, ਇਹ ਵੱਖਰੀ ਪੰਕਤੀ ਹੈ।
ਪੀਛੈ ਤਿਨ ਕਾ ਲੈ ਕਰ ਹਾਂਕਤੀ, ਜੈਸੇ ਪਨਕਤ ਧਰੂਟਿਟ ਹਾਂਕਤੀ।
ਨਹੀਂ, ਥਰੂ ਨਹੀਂ ਹੈ ਇਹ, ਥਰੂ ਥਰੂ ਵੱਖਰਾ ਪਾਠ ਹੈ, ਟਿਟ ਵੱਖਰਾ ਪਾਠ ਹੈ, ਇਹਨੂੰ ਟਿਟ ਕੱਸ ਕੇ ਨਹੀਂ ਬੋਲਣਾ। ਜੈਸੇ ਪਨਕਤ ਥਰੂ ਟਿਟ ਹਾਂਕਤੀ।
ਜੈਸੇ ਪਨਕਤ ਥਰੂ ਟਿਟ ਹਾਂਕਤੀ।
ਹਾਂ, ਯਾਦ ਰੱਖਣਾ, ਜੈਸੇ ਪਨਕਤ ਥਰੂ ਟਿਟ ਹਾਂਕਤੀ।
ਸਾਰ ਧੋਵਣ
ਚਾਲੀ, ਇੱਥੇ ਵਿਸਰਾਮ ਹੈ।
ਸਾਰ ਧੋਵਣ ਚਾਲੀ ਲਾਡਲੀ। ਰਹਾਉ। ਧੋਬੀ ਧੋਵਹਿ ਬਿਰਹ ਬਿਰਾਤਾ, ਹਰ ਚਰਨ ਮੇਰਾ ਮਨ ਰਾਤਾ। ਭਣਤ ਨਾਮ ਦੇਵ RAM ਰਹਿਆ ਆਪਣੇ ਭਗਤ ਪਰ।
ਰਾਮ ਪੋਲਾ ਹੀ ਬੋਲਣਾ, ਰਾਮ ਨਹੀਂ ਕਹਿਣਾ।
ਆਪਣੇ ਭਗਤ ਪਰ ਕਰ ਦਇਆ।
ਬਸੰਤ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਝਹਿ ਸੁਝੰਤਾ ਕਛੂ ਨਾਹਿ, ਪਹਿਰਾਵਾ ਦੇਖੇ ਊਬ ਜਾਹਿ। ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਉਪਰ ਲਵੈ ਕਾਉ। ਤੂੰ ਕਾਇ ਗਰਭਹਿ ਬਾਵਲੀ।
ਤੂੰ ਕਾਇ ਗਰਬਹਿ, ਇੱਥੇ ਵਿਸਰਾਮ। ਬਾਵਲੀ।
ਤੂੰ ਕਾਇ ਗਰਭਹਿ ਬਾਵਲੀ, ਜੈਸੇ ਭਾਦੋ ਖੂੰਬ ਰਾਜ।
ਇਹ ਖੂੰਬ ਰਾਜ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੈ। ਜੈਸੇ ਭਾਦੋ ਖੂੰਬ ਰਾਜ।
ਤੂੰ ਤਿਸ ਤੇ ਖਰੀ ਉਤਾਵਲੀ।
ਤੂੰ ਤਿਸ ਤੇ ਖਰੀ ਉਤਾਵਲੀ।
ਰਹਾਉ।
ਕੁਰੰਕ।
ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂਡੈ ਪ੍ਰਦੇਸ। ਆਪ ਤਾਨ ਕਾ।
ਹਾਂ, ਆਪ ਤਾਨ ਕਾ, ਇਹ ਅਪਤਨ ਇਕੱਠਾ ਨਹੀਂ ਕਹਿ ਦੇਣਾ, ਆਪ ਤਾਨ ਕਾ।
ਜੋ ਕਰੇ ਵਿਚਾਰ ਤਿਸ ਨਹੀਂ ਜਮ ਕੰਕਰ ਕਰੇ ਖੁਆਰ।
ਪੁੱਤਰ ਕਲੱਤਰ ਕਾ
ਹਾਂ, ਤਿਸ ਨਹੀਂ ਜਮ ਕੰਕਰ, ਇੱਥੇ ਵਿਸਰਾਮ।
ਪੁੱਤਰ ਕਲੱਤਰ ਕਾ ਕਰਹਿ ਅਹੰਕਾਰ, ਠਾਕੁਰ ਲੇਖਾ ਮੱਗਨ ਹਾਰ।
ਹਾਂ, ਮੱਗਨ ਹਾਰ, ਇੱਥੇ ਮੰਗਨ ਹਾਰ ਟਿੱਪੀ ਨਹੀਂ ਲਾਉਣੀ।
ਫੇੜੇ ਕਾ ਦੁਖ ਸਹੈ ਜੀਉ, ਪਾਛੇ ਕਿਸਹਿ ਪੁਕਾਰਹਿ ਪੀਉ ਪੀਉ।
ਪਾਛੇ ਕਿਸਹਿ ਪੁਕਾਰਹਿ, ਇੱਥੇ ਵਿਸਰਾਮ। ਪੀਓ ਪੀਓ।
ਸਾਧੂ ਕੀ ਜੋ ਲੇਹ ਓਟ, ਤੇਰੇ ਮਿਟਹਿ ਪਾਪ ਤੇਰੇ ਮਿਟਹਿ ਪਾਪ ਸਭ ਕੋਟ ਕੋਟ।
ਸਭ।
ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ।
ਬਸੰਤ ਕਬੀਰ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਰਹ ਕੀ ਜੈਸੀ ਤੇਰੀ ਚਾਲ, ਤੇਰੀ ਪੂੰਛਟ ਉਪਰ ਝਮਕ ਬਾਲ। ਇਸ ਘਰ ਮਹਿ ਹੈ ਸੋ ਤੂੰ ਢੂੰਡ ਖਾਹੇ। ਇਸ ਘਰ ਮਹਿ ਹੈ, ਦੋਵੇਂ ਹਾਹੇ ਬੋਲਨੇ ਹਨ। ਇਸ ਘਰ ਮਹਿ ਹੈ, ਇੱਥੇ ਵਿਸਰਾਮ। ਸੋ ਤੂੰ ਢੂੰਡ ਖਾਹੇ। ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ। ਰਹਾਉ। ਚਾਕੀ ਚੱਟ ਹੈ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਹੇ। ਛੀਕੇ ਪਰ ਤੇਰੀ ਬਹੁਤ ਡੀਠ, ਮਤ ਲੱਕਰੀ ਸੋਟਾ ਤੇਰੀ ਪਰੈ ਪੀਠ।
ਲੱਕੜੀ ਪੋਲਾ ਕੀਤਾ।
ਲਕਰੀ ਨਹੀਂ ਕਹਿਣਾ, ਲੱਕੜੀ ਥੋੜਾ ਜਿਹਾ ਕਸ ਕੇ ਲੱਕਰੀ।
ਲੱਕੜੀ।
ਮਤ ਲੱਕਰੀ ਸੋਟਾ ਤੇਰੀ ਪਰੈ ਪੀਠ।
ਲੱਕੜੀ ਕਰਨਾ ਹੈ।
ਕਹਿ ਕਬੀਰ ਭੋਗ ਭਲੇ ਕੀਨਾ, ਮਾਤ ਕੋ ਮਾਰੈ ਈਂਟ ਢੇਮ। ਕਹਿ ਕਬੀਰ ਭੋਗ
ਕਹਿ ਕਬੀਰ ਭੋਗ
ਭੋਗ
ਭਲੇ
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 ਕੀਨਾ, ਮਾਤ ਕੋ ਮਾਰੈ ਈਂਟ ਢੇਮ।
ਕੀਨਾ, ਮਾਤ ਕੋ ਮਾਰੈ ਈਟ ਢੇਮਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ।
ਕੀ ਫਤਿਹ।
ਫਤਿਹ।
ਫਤਿਹ।